250 ਕੁੜੀਆਂ ਤੋਂ ਪਲੱਸ ਰੇ*ਪ ਹੋਇਆ ਸੀਗਾ।
ਕਿੰਨਾ?
250, 250 ਕੁੜੀਆਂ ਦੇ ਨਾਲ ਰੇ*ਪ ਹੋਇਆ ਸੀ।
250 ਬਈ।
ਮੈਂ ਆਪਦੇ ਆਪ ਨੂੰ ਕਈ ਵਾਰ ਐਂ ਹੁੰਦਾ ਸੀ ਵੀ ਅੱਖਾਂ ਭਰ ਆਉਂਦੀਆਂ ਸੀ ਵੀ ਯਾਰ ਕੁੜੀਆਂ ਨਾਲ ਇਹ ਚੀਜ਼ ਵੀ ਹੋ ਸਕਦੀ ਹੈਗੀ। ਕਾਲਜ ਦੇ ਵਿੱਚ ਮੁੰਡੇ ਪੜ੍ਹਦੇ ਨੇਗੇ, ਚਾਰ ਵੱਡੇ ਘਰਾਂ ਦੇ ਮੁੰਡੇ ਸੀਗੇ, ਜ਼ਿਲ੍ਹਾ ਸੰਗਰੂਰ। ਉਹ ਬੰਦਿਆਂ ਦੀ ਆਪਾਂ ਇਹ ਕਹਿ ਸਕਦੇ ਹਾਂ ਵੀ ਮਾਨਸਿਕਤਾ ਇਹੋ ਜਿਹੀ ਹੋ ਗਈ ਵੀ ਉਹਨਾਂ ਨੇ ਕੁੜੀਆਂ ਨਾਲ ਦਰਿੰਦਗੀ ਕਰਨ ਬਾਰੇ ਸੋਚਿਆ। ਦਿੱਲੀ ਨਰਮਾਣਾ ਰੋਡ ਉਸ ਟਾਈਮ ਦੇ ਉੱਪਰ ਨਾ ਜੰਗਲ ਭਰਿਆ ਹੁੰਦਾ ਸੀਗਾ, ਆਲੇ ਦੁਆਲੇ ਦਰਖਤ ਬਹੁਤ ਹੁੰਦੇ ਸੀਗੇ। ਉਹ ਰੋਡ ਦੇ ਉੱਪਰ ਉਹ ਗੱਡੀ ਪਾਉਂਦੇ ਨੇ। ਹੁਣ ਜਿਹੜੇ ਮੁੰਡੇ ਦੀ ਸਹੇਲੀ ਹੁੰਦੀ ਹੈ ਉਹ ਕੁੜੀ, ਤੇ ਉਹਦੇ ਨਾਲ ਉਹ ਸਰੀਰਕ ਸੰਬੰਧ ਉਸੇ ਗੱਡੀ ਦੇ ਵਿੱਚ ਬਣਾਉਂਦਾ ਗਾ।
ਉਹ ਦੋ ਮੁੰਡਿਆਂ ਦੇ ਸਾਹਮਣੇ?
ਹਾਂ, ਉਹ ਦੋ ਮੁੰਡੇ ਦੇ ਸਾਹਮਣੇ। ਇੱਕ ਮੁੰਡਾ ਗੱਡੀ ਚਲਾਉਂਦਾ, ਇੱਕ ਅਗਲੀ ਸੀਟ 'ਤੇ ਬੈਠਿਆ ਹੋਇਆ ਕੈਮਰਾ ਫੜਦਾ ਫੋਨ ਦਾ। ਇਨੋਵਾ ਗੱਡੀ ਦੇ ਮਗਰਲੀ ਸੀਟ ਦੇ ਉੱਪਰ ਕੁੜੀ ਦੇ ਨਾਲ ਰੇ*ਪ ਹੁੰਦਾ।
ਤਾਂ ਇਹ ਸ਼ੁਰੂਆਤ ਕਿਵੇਂ ਹੁੰਦੀ ਹੈ, ਕਿਹੜੇ ਸਾਲ ਦੀ ਕਹਾਣੀ ਹੈ, ਸ਼ੁਰੂ ਤੋਂ ਇੱਕ ਵਾਰ ਸ਼ੁਰੂ ਕਰੋ।
ਇਹ ਨਾ ਜਿਵੇਂ ਤੁਸੀਂ ਕਿਹਾ ਵੀ ਤੁਹਾਡੇ ਰੋਂਗਟੇ ਖੜ੍ਹੇ ਹੋ ਗਏ, ਮੈਂ ਲਿਖਦਾ ਹੁੰਦਾ ਸੀ ਨਾ ਜਦੋਂ, ਮੈਂ ਸੋਚਦਾ ਸੀ ਯਾਰ ਬੰਦਾ ਇਹ ਚੀਜ਼ ਵੀ ਕਰ ਸਕਦਾ ਗਾ ਵੀ ਜਿਹੜੇ ਬੰਦੇ ਨੇ ਇਹ ਕੀਤਾ। ਮੈਂ ਆਪਦੇ ਆਪ ਨੂੰ ਕਈ ਵਾਰ ਐਂ ਹੁੰਦਾ ਸੀ ਵੀ ਅੱਖਾਂ ਭਰ ਆਉਂਦੀਆਂ ਸੀ ਵੀ ਯਾਰ ਕੁੜੀਆਂ ਨਾਲ ਇਹ ਚੀਜ਼ ਵੀ ਹੋ ਸਕਦੀ ਹੈਗੀ। ਪਰ ਮੈਂ ਸੋਚਦਾ ਸੀ ਵੀ ਚਲੋ ਕਰ ਗਏ ਤਾਂ ਆਪਾਂ ਨੂੰ ਸਮਾਜ ਸਾਹਮਣੇ ਇਹ ਗੱਲ ਰੱਖਣੀ ਚਾਹੀਦੀ ਹੈ। ਮੈਨੂੰ ਵੀ ਆਪਦੇ ਆਪ ਨੂੰ ਮਨ ਨੂੰ ਕਦੇ ਕਈ ਵਾਰ ਐਂ ਹੁੰਦਾ ਸੀ ਯਾਰ ਇਹੋ ਜਿਹੇ ਲੋਕ ਵੀ ਸਾਡੇ ਸਮਾਜ ਦੇ ਵਿੱਚ ਰਹਿੰਦੇ। ਵੀ ਇਹ ਕਹਾਣੀ ਹੈ ਦੇਖੋ, ਕਾਰ ਔਨ ਰੋਡ ਸਾਲ 2012, ਸਾਲ 2012 ਜਿਵੇਂ ਮੈਂ ਤੁਹਾਨੂੰ ਦੱਸਿਆ ਵੀ FIR ਦਰਜ ਹੋਈ ਸੀ, ਉਹ ਤੋਂ 2-3 ਸਾਲ ਪਹਿਲਾਂ ਇਹ ਸ਼ੁਰੂ ਹੁੰਦੀ ਹੈਗੀ। ਕਾਲਜ ਦੇ ਵਿੱਚ ਮੁੰਡੇ ਪੜ੍ਹਦੇ ਨੇਗੇ, ਚਾਰ ਵੱਡੇ ਘਰਾਂ ਦੇ ਮੁੰਡੇ ਸੀਗੇ, ਜ਼ਿਲ੍ਹਾ ਸੰਗਰੂਰ। ਮੈਂ ਤੁਹਾਨੂੰ ਜ਼ਿਲ੍ਹਾ ਦੱਸਦਾ, ਵੈਸੇ ਪਿੰਡ ਦਾ ਮੈਂ ਨਾ ਬੁੱਕ ਦੇ ਵਿੱਚ ਚਰਚਾ ਕੀਤੀ, ਵੈਸੇ ਲੋਕ ਚੰਗੀ ਤਰ੍ਹਾਂ ਜਾਣਦੇ ਨੇ, ਅਤੇ ਮੈਂ ਆਪ ਖੁਦ ਨਾ ਪਿੰਡ ਦਾ ਨਾਮ ਲਿਆ, ਨਾ ਪਿੰਡ ਦੀ ਚਰਚਾ ਕੀਤੀ, ਨਾ ਕਿਸੇ ਬੰਦੇ ਬਾਰੇ, ਕਿਉਂਕਿ ਮੈਂ ਕਿਸੇ ਦੇ ਬਾਰੇ ਦੱਸਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਨੂੰ ਪਤਾ ਹੈ ਗੁਪਤ ਨਾਮ ਰੱਖੇ ਨੇ ਵੀ ਸਾਡੇ ਸਮਾਜ ਨੂੰ ਕਿਹੋ ਜਿਹੀ ਚੀਜ਼ਾਂ ਦੀ ਜ਼ਰੂਰਤ ਹੈ, ਮੈਂ ਚੰਗੀ ਤਰ੍ਹਾਂ ਸਮਝਦਾ।
ਗੁਪਤ ਨਾਮ ਰੱਖੇ ਨੇ ਜੀ, ਮੈਂ ਦਰਸ਼ਕਾਂ ਨੂੰ ਇਹ ਵੀ ਵਿੱਚ ਅਪੀਲ ਕਰਦਾ ਕਿ ਜਿਹੜੇ ਇਸ ਕਹਾਣੀ ਜੋ ਵੀਰਾ ਹੁਣ ਦੱਸਣ ਜਾ ਰਿਹਾ ਆ, ਇਸ ਦੇ ਵਿੱਚ ਜਿੰਨੇ ਵੀ ਨਾਮ ਦੱਸਣੇ ਨੇ ਸਾਰੇ ਕਾਲਪਨਿਕ ਨੇ। ਅਸਲ ਕਰੈਕਟਰ ਜਿਹੜੇ ਨੇਮਸ ਨੇ ਉਹ ਕੁਝ ਹੋਰ ਨੇ। ਸੋ ਜਿਹੜੇ ਨਾਮ ਨੇ ਇਹ ਸਾਰੇ ਕਾਲਪਨਿਕ ਨਾਮ ਨੇ, ਤਾਂ ਕਿ ਤੁਹਾਨੂੰ ਇੱਕ ਕਹਾਣੀ ਜੋ ਅਸਲ ਰੀਅਲ ਸਟੋਰੀ ਹੈ ਉਹ ਦੱਸਣ ਲੱਗੇ। ਜੀ ਬਾਈ।
ਚਾਰ ਦੋਸਤ ਸੀਗੇ, ਇੱਕੋ ਪਿੰਡ ਦੇ ਸੀਗੇ ਮੁੰਡੇ, ਇੱਕ ਵੱਡੇ ਘਰਾਂ ਦੇ ਆਪਾਂ ਕਹਿ ਸਕਦੇ ਹਾਂ ਮੁੰਡੇ ਸੀਗੇ, ਹਾਂ ਤਰਨਾਟ ਬੰਦੇ ਜਿਨ੍ਹਾਂ ਨੂੰ ਆਪਾਂ ਤਰਨਾਟ ਕਹਿੰਦੇ ਹਾਂ।
ਤਰਨਾਟ ਬੰਦੇ।
ਕੋਈ ਅਫਸਰ ਦਾ ਮੁੰਡਾ, ਕੋਈ ਨੰਬਰਦਾਰ ਪਰਿਵਾਰ ਨਾਲ ਸੰਬੰਧ ਰੱਖਦਾ ਸੀ, ਕੋਈ ਵਧੀਆ ਮੰਨ ਕੇ ਚਲੋ ਆਪਾਂ 50 ਤੋਂ ਪਲੱਸ 100 ਦੇ ਕਰੀਬ ਏਕੜ ਵਾਲੇ ਬੰਦੇ ਹੈਗੇ ਸੀਗੇ, ਜਿਨ੍ਹਾਂ ਲਵੇ ਇੰਨੀ ਇੰਨੀ ਤਕੜੀ ਜ਼ਮੀਨ ਹੈਗੀ ਸੀ। ਕਹਿੰਦੇ ਕਹਾਉਂਦੇ ਸੀ ਗੱਡੀਆਂ ਸੀ ਘਰੇ, ਇਨੋਵਾ ਗੱਡੀ, ਦੂਜੀਆਂ ਕੋਈ ਛੋਟੀ ਗੱਡੀ ਜਿਵੇਂ ਸਪੇਅਰ ਗੱਡੀ ਰੱਖੀ ਹੁੰਦੀ ਹੈ ਨਾ ਲੋਕਾਂ ਨੇ ਨਾਲ, ਤਾਂ ਉਹ ਗੱਡੀਆਂ ਸੀ। ਚਾਰ ਦੋਸਤ ਸੀਗੇ, ਉਹ ਪਿੰਡ ਦੇ ਬੰਦੇ ਸੀਗੇ। ਜਿਵੇਂ ਇੱਕ ਮੁੰਡਾ ਸੀਗਾ ਕਮਲ, ਕਾਲਪਨਿਕ ਨਾਮ ਜਿਵੇਂ ਤੁਸੀਂ ਕਿਹਾ, ਇੱਕ ਦਾ ਨਾਮ ਸੀਗਾ ਮਿੰਦੀ ਅਤੇ ਇੱਕ ਦਾ ਨਾਮ ਸੀਗਾ ਪੰਤੀ।
ਇਹ ਤਿੰਨ ਬੰਦੇ ਜਿਹੜੇ ਮੇਨ ਕਰੈਕਟਰ ਹੋ ਗਏ, ਦੋ ਤਾਂ ਚਾਚੇ ਤਾਇਆਂ ਦੀ ਸੀਗੇ ਇਹਨਾਂ ਦੇ ਵਿੱਚੋਂ, ਅਤੇ ਜਿਹੜੇ ਇੱਕ ਲਾਸਟ ਦੇ ਵਿੱਚ ਮੈਂ ਤੁਹਾਨੂੰ ਦੱਸਾਂ ਸੋਨੀ ਮੁੰਡਾ ਸੀਗਾ ਜਿਹੜਾ ਅੱਜ ਵੀ ਸਜ਼ਾ ਕੱਟ ਰਿਹਾ ਹੈਗਾ ਇਸ ਕੇਸ ਦੇ ਵਿੱਚ।
ਹੂੰ
20 ਸਾਲ ਦੀ ਸਜ਼ਾ ਹੋਈ ਸੀ ਉਹਨੂੰ, ਤਕਰੀਬਨ 13 ਸਾਲ ਉਹਦੇ ਬੀਤ ਚੁੱਕੇ ਨੇ, ਇੱਕ ਸਾਲ ਰਹਿ ਗਿਆ ਉਹਦਾ, 14 ਸਾਲ ਦੀ ਉਹਨੇ ਸਜ਼ਾ ਕੱਟਣੀ ਹੈ ਮੁੰਡੇ ਨੇ। ਬਕਾਇਦਾ ਤੌਰ 'ਤੇ ਚਾਰ ਦੋਸਤ, ਇਹ ਪਟਿਆਲਾ ਜ਼ਿਲ੍ਹਾ ਸੀਗਾ, ਕਾਲਜ ਪਟਿਆਲੇ ਜ਼ਿਲ੍ਹੇ ਦਾ ਸੀ ਕੋਈ, ਉੱਥੇ ਪੜ੍ਹਦੇ ਹੁੰਦੇ ਨੇ ਕਾਲਜ ਦੇ ਵਿੱਚ। ਜਿਵੇਂ ਆਪਾਂ ਦੇਖਦੇ ਹਾਂ ਨਾ ਕੁੜੀਆਂ ਮੁੰਡਿਆਂ ਨਾਲ ਗੱਲਬਾਤ ਕਰ ਲੈਂਦੀਆਂ ਨੇ, ਹੋਏ ਜਾਂਦੀ ਹੈ ਕਾਲਜ ਦੇ ਵਿੱਚ। ਅੱਜ ਕੱਲ੍ਹ ਤਾਂ 8ਵੀਂ 7ਵੀਂ ਕਲਾਸ ਤੋਂ ਇੰਨਾ ਹਾਂ ਫਰੈਂਡਸ਼ਿਪ ਵਾਲਾ ਦੌਰ ਚੱਲ ਪਈ।
ਇਹ ਫਰੈਂਡਸ਼ਿਪ ਵਾਲਾ ਦੌਰ ਚੱਲ ਜਾਂਦਾ। ਹਾਂ।
ਅੱਜ ਕੱਲ੍ਹ ਤਾਂ 8ਵੀਂ 7ਵੀਂ ਕਲਾਸ 'ਚ ਹੀ ਸ਼ੁਰੂ ਹੋ ਜਾਂਦਾ ਇਹ, ਸਕੂਲ ਦੇ ਵਿੱਚ ਹੀ ਸ਼ੁਰੂ ਹੋ ਜਾਂਦਾ, ਕਿੱਥੇ ਕਿੱਥੇ ਨਜ਼ਰ ਰੱਖੀ ਜਾਊ ਜਾਂ ਕਿੱਥੇ ਕਿੱਥੇ ਬੱਚਿਆਂ ਨੂੰ ਸਮਝਾਇਆ ਜਾਊਗਾ।
ਹੂੰ
ਇਹੋ ਜਿਹੇ ਮਾਂ ਬਾਪ ਹੋ ਰਹੇ ਨੇ ਵੀ ਬੱਚੇ ਨੂੰ ਫੋਨ ਫੜਾ ਦਿੰਦੇ ਨੇ, ਬੱਚਾ ਫੋਨ 'ਤੇ ਕਰ ਕੀ ਰਿਹਾ ਹੈਗਾ ਉਹ ਪਤਾ ਹੀ ਨਹੀਂ।
ਉਹ ਪਤਾ ਹੀ ਨਹੀਂ,
ਸ਼ਾਮ ਨੂੰ ਬੱਚਾ ਸਾਰਾ ਡਿਲੀਟ ਕਰਕੇ ਡਾਟਾ, ਇੰਨੇ ਤਾਂ ਸੌਂ ਗਏ ਮਾਂ ਬਾਪ, ਸਵੇਰੇ ਚਾਹੇ ਫੋਨ ਚੈੱਕ ਕਰੇ।
ਸੌਂ ਜਾਂਦਾ।
ਅਸਲ ਵਿੱਚ ਤਾਂ ਵੀਰੇ ਪਤਾ ਹੀ ਨਹੀਂ ਹੈਗਾ ਵੀ ਸਾਡਾ ਬੱਚਾ ਫੋਨ 'ਤੇ ਕਰਦਾ ਕੀ ਹੈ, ਹਿਸਟਰੀ ਕੀ ਹੈ। ਅਨਪੜ੍ਹ ਮਾਂ ਬਾਪ ਨੇ ਕੁਛ ਤਾਂ ਪੁਰਾਣੇ ਜ਼ਮਾਨੇ ਦੇ, ਸੌਰੀ ਬਟ ਮੈਂ ਇਹ ਸ਼ਬਦ ਵਰਤ ਰਿਹਾ ਗਾ, ਅਤੇ ਉਹਨਾਂ ਨੂੰ ਪਤਾ ਨਹੀਂ, ਬੱਚੇ ਨੂੰ ਫੋਨ ਲੈ ਕੇ ਦਿੱਤਾ ਵੀ ਹਾਂ ਜੀ ਸਾਡਾ ਬੱਚਾ ਤਰੱਕੀ ਦੇ ਰਾਹ 'ਤੇ ਹੈ, ਕੋਈ ਨਾ ਕੋਈ ਵਿਕਾਸ ਜ਼ਰੂਰ ਕਰਕੇ ਦਿਖਾਊਗਾ, ਪਰ ਉਮੀਦ ਹੁੰਦੀ ਹੈ।
ਹੂੰ ਉਮੀਦ ਹੁੰਦੀ ਆ ਉਹਨਾਂ ਨੂੰ।
ਪਰ ਜਦੋਂ ਇੱਧਰਲੇ ਪਾਸੇ ਨੂੰ ਕੋਈ ਕਰਮਕਾਂਡ ਹੋ ਜਾਂਦਾ ਹੈਗਾ, ਫਿਰ ਅੱਖਾਂ ਖੁੱਲ੍ਹਦੀਆਂ ਨੇ ਲੋਕਾਂ ਦੀਆਂ, ਸਾਡੇ ਸਮਾਜ ਦੀਆਂ। ਉਹਨਾਂ 'ਚੋਂ ਸਹੇਲੀਆਂ ਹੁੰਦੀਆਂ ਨੇ ਉਹ ਮੁੰਡਿਆਂ ਦੀਆਂ, ਆਪਾਂ ਗੱਲ 'ਤੇ ਦੁਬਾਰਾ ਆਈਏ, ਫਰੈਂਡਸ਼ਿਪ ਹੋ ਜਾਂਦੀ ਹੈ ਕੁੜੀਆਂ ਦੇ ਨਾਲ, ਸਹੇਲੀਆਂ ਹੋ ਜਾਂਦੀਆਂ ਨੇ। ਉਹ ਬੰਦਿਆਂ ਦੀ ਆਪਾਂ ਇਹ ਕਹਿ ਸਕਦੇ ਹਾਂ ਵੀ ਮਾਨਸਿਕਤਾ ਇਹੋ ਜਿਹੀ ਹੋ ਗਈ ਜਾਂ ਉਹਨਾਂ ਦਾ ਮਨ ਇਹੋ ਜਿਹਾ ਬਣ ਗਿਆ ਵੀ ਉਹਨਾਂ ਨੇ ਕੁੜੀਆਂ ਨਾਲ ਦਰਿੰਦਗੀ ਕਰਨ ਬਾਰੇ ਸੋਚਿਆ।
ਜਿਹੜੇ ਉਹ ਚਾਰ ਮੁੰਡੇ ਸੀ
ਹਾਂ, ਜਿਹੜੇ ਉਹ ਚਾਰ ਮੁੰਡੇ ਸੀਗੇ ਉਹ ਆਉਂਦੇ ਨੇ ਗੱਡੀ ਲੈ ਕੇ ਕਾਲਜ ਦੇ ਵਿੱਚ, ਵਧੀਆ ਕੁੜੀਆਂ ਨਾਲ ਗੱਲਬਾਤ ਹੋ ਜਾਂਦੀ ਹੈ ਵੀ ਵੱਡੇ ਘਰਾਂ ਦੇ ਮੁੰਡੇ ਨੇਗੇ, ਜਿਵੇਂ ਟੌਰ ਸ਼ਕੀਨੀ ਲਾ ਕੇ, ਮੁੰਡੇ ਇੱਕੋ ਪਿੰਡ ਦੇ ਨੇਗੇ, ਕੋਈ ਅਲੱਗ ਪਿੰਡ ਦਾ ਨਹੀਂ ਹੈਗਾ, ਇੱਕੋ ਪਿੰਡ ਦੇ ਮੁੰਡੇ ਹੁੰਦੇ ਨੇਗੇ।
ਹੁੰਦੇ ਇੱਕੋ ਪਿੰਡ ਦੇ ਨੇ। ਠੀਕ ਹੈ।
ਅਤੇ ਉਹ ਕਾਲਜ ਆਉਂਦੇ ਨੇ, ਕਾਲਜ ਆ ਕੇ ਚਲੋ ਕੁੜੀਆਂ ਕਾੜੀਆਂ ਨਾਲ ਉਹਨਾਂ ਦੀ ਗੱਲਬਾਤ ਹੋ ਜਾਂਦੀ ਹੈ, ਚੱਲੀ ਜਾਂਦਾ ਦੌਰ ਜਿਵੇਂ ਚੱਲਦਾ ਹੁੰਦਾ, ਲੰਘਦਾ ਹੈਗਾ ਸਮਾਂ ਇਹ। ਅਤੇ ਉਹ ਇੱਕ ਮੁੰਡਾ ਨਾ, ਇੱਕ ਪਤਾ ਨਹੀਂ ਉਹਨਾਂ ਦੇ ਦੇਖੋ ਮਨ ਦੇ ਵਿੱਚ, ਮੈਂ ਉਹਨਾਂ ਦੇ ਮਨ ਦੇ ਵਿੱਚ ਤਾਂ ਨਹੀਂ ਜਾ ਸਕਦਾ ਹੈਗਾ ਵੀ ਉਹਨਾਂ ਨੇ ਕੀ ਸੋਚੀ ਜਾਂ ਕਿਉਂ ਨਹੀਂ। ਉਹ ਗੱਡੀ ਲੈ ਕੇ ਆਇਆ ਇੱਕ ਮੁੰਡਾ ਅਤੇ ਉਹ ਕੁੜੀ ਉਹਦੀ ਸਹੇਲੀ ਸੀਗੀ ਜਿਹੜੀ, ਉਸ ਕਾਲਜ ਦੇ ਨਜ਼ਦੀਕ ਹੀ ਉਸ ਕੁੜੀ ਦਾ ਪਿੰਡ ਸੀਗਾ, ਘਰ ਸੀਗਾ। ਅਤੇ ਉਹ ਕੁੜੀ ਨੂੰ ਉਹ ਕਾਲਜ ਤੋਂ ਚੜ੍ਹਾ ਲੈਂਦਾ ਕਿ ਆਪਾਂ ਨੇ ਉਰੇ ਤੱਕ ਜਾ ਕੇ ਆਉਣਾ ਹੈਗਾ, ਵੀ ਆ ਜਾ ਚੱਲੀਏ ਕੁਛ ਖਾ ਪੀ ਕੇ ਆਵਾਂਗੇ। ਕੁੜੀ ਉਹਦੇ ਨਾਲ ਚੜ੍ਹ ਜਾਂਦੀ ਹੈਗੀ। ਚਲੋ ਉਹ ਕੁੜੀ ਚੜ੍ਹਦੀ ਹੈ ਉਹਦੇ ਨਾਲ, ਮੁੰਡੇ ਨਾਲ, ਰਸਤੇ 'ਚ ਜਾ ਕੇ ਇੱਕ ਮੁੰਡੇ ਨੂੰ ਹੋਰ ਚੜ੍ਹਾ ਲੈਂਦਾ ਉਹ, ਵੀ ਇਹ ਮੇਰਾ ਯਾਰ ਦੋਸਤ ਹੈ, ਵੀ ਇਹ ਵੀ ਆਪਣੇ ਨਾਲ ਚੱਲੂਗਾ, ਕੁਛ ਨਹੀਂ ਹੁੰਦਾ ਹੈਗਾ। ਇੱਕ ਆਪਦੇ ਤਾਏ ਦਾ ਮੁੰਡਾ ਉਹਦਾ ਹੋਰ ਖੜ੍ਹਿਆ ਹੁੰਦਾ ਕਿਤੇ, ਉਹਨੂੰ ਵੀ ਚੜ੍ਹਾ ਲੈਂਦਾ ਉਹ। ਤਿੰਨ ਜਾਣੇ ਹੋ ਜਾਂਦੇ ਨੇ ਉਹ ਪਹਿਲੀ ਵਾਰ ਸਟਾਰਟਿੰਗ ਦੇ ਵਿੱਚ ਗੱਡੀ ਦੇ ਵਿੱਚ ਤਿੰਨ ਜਾਣੇ ਹੁੰਦੇ ਨੇ। ਤਾਂ ਉਹ ਦਿੱਲੀ ਨਰਵਾਣਾ ਰੋਡ ਉਸ ਟਾਈਮ ਦੇ ਉੱਪਰ ਨਾ ਜੰਗਲ ਭਰਿਆ ਹੁੰਦਾ ਸੀਗਾ, ਆਲੇ ਦੁਆਲੇ ਦਰੱਖਤ ਬਹੁਤ ਹੁੰਦੇ ਸੀਗੇ। ਦਿੱਲੀ ਨਰਵਾਣਾ ਰੋਡ ਜਿਹੜੇ ਬੰਦਿਆਂ ਨੇ ਦੇਖਿਆ ਹੋਊਗਾ 2010, 11, 12 ਦੇ ਵਿੱਚ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੋਊਗਾ। ਉਹ ਰੋਡ ਦੇ ਉੱਪਰ ਉਹ ਗੱਡੀ ਪਾਉਂਦੇ ਨੇ। ਹੁਣ ਜਿਹੜੇ ਮੁੰਡੇ ਦੀ ਸਹੇਲੀ ਹੁੰਦੀ ਆ ਉਹ ਕੁੜੀ, ਅਤੇ ਉਹਦੇ ਨਾਲ ਉਹ ਸਰੀਰਕ ਸੰਬੰਧ ਉਸੇ ਗੱਡੀ ਦੇ ਵਿੱਚ ਬਣਾਉਂਦਾ ਗਾ।
ਉਹ ਦੋ ਮੁੰਡਿਆਂ ਦੇ ਸਾਹਮਣੇ?
ਹਾਂ, ਉਹ ਦੋ ਮੁੰਡੇ ਦੇ ਸਾਹਮਣੇ, ਇੱਕ ਮੁੰਡਾ ਗੱਡੀ ਚਲਾਉਂਦਾ, ਇੱਕ ਅਗਲੀ ਸੀਟ 'ਤੇ ਬੈਠਿਆ ਹੋਇਆ ਕੈਮਰਾ ਫੜਦਾ ਫੋਨ ਦਾ, ਵੀਡੀਓ ਬਣਾਉਂਦਾ। ਮਗਰਲੀ ਸੀਟ, ਇਨੋਵਾ ਗੱਡੀ ਦੇ ਮਗਰਲੀ ਸੀਟ ਦੇ ਉੱਪਰ ਕੁੜੀ ਦੇ ਨਾਲ ਰੇਪ ਹੁੰਦਾ।
ਉਹ ਤੁਹਾਡਾ ਭਲਾ ਹੋ ਜਾਏ।
ਰੇਪ ਉਹਨੂੰ ਮੈਂ ਰੇਪ ਨਹੀਂ ਕਹਿ ਸਕਦਾ, ਚਲੋ ਕੁੜੀ ਨੇ ਸਹਿਮਤੀ ਨਾਲ ਕੀਤਾ।
ਵੀ ਮੈਂ ਮੁੰਡਿਆਂ ਦੇ ਸਾਹਮਣੇ ਕਰ ਲੂੰਗੀ।
ਹਾਂ, ਉਹ ਕੁੜੀ ਨੇ ਪਹਿਲੀ ਵਾਰ ਉਹਦੇ ਸਹਿਮਤੀ ਦੇ ਨਾਲ ਕੀਤਾ। ਉਹ ਮੁੰਡੇ ਨਾਲ ਤਾਂ ਉਹਨੇ ਸਹਿਮਤੀ ਨਾਲ ਕੀਤਾ ਕੁੜੀ ਨੇ, ਬਾਕੀ ਜਿਹੜੇ ਦੋ ਸੀ ਉਹਨੂੰ ਐਂ ਨਹੀਂ ਪਤਾ ਸੀ ਵੀ ਇਹ ਵੀ ਇਹੋ ਜਿਹੀਆਂ ਨਜ਼ਰਾਂ ਨਾਲ ਉਹਨੂੰ ਦੇਖ ਰਹੇ ਨੇ ਜਾਂ ਦਰਿੰਦਗੀ ਨਾਲ ਦੇਖ ਰਹੇ ਨੇ, ਜਾਂ ਉਹਨਾਂ ਦੇ ਮਨ ਦਾ ਉਹਨਾਂ ਦਾ ਪਹਿਲਾਂ ਪਲਾਨ ਹੋਣਾ ਵੀ ਮੈਂ ਆਪਦੀ ਸਹੇਲੀ ਨੂੰ ਲੈ ਕੇ ਆਊਂਗਾ ਵੀ ਆਪਾਂ ਉਹਦੇ ਨਾਲ ਰੇਪ ਕਰਾਂਗੇ, ਸੈਕਸ ਕਰਾਂਗੇ। ਅਤੇ ਉਹ ਮੁੰਡਾ ਕਰਦਾ ਗਾ, ਉਹਦੇ ਕੁੜੀ ਦੇ ਨਾਲ ਸੈਕਸ ਕਰਦਾ ਗਾ ਪੂਰਾ। ਅਤੇ ਉਹ ਤੋਂ ਬਾਅਦ ਫਿਰ ਜਿਹੜੇ ਦੂਜੇ ਮੁੰਡੇ ਹੁੰਦੇ ਨੇ, ਫਿਰ ਉਹਨਾਂ ਦੀ ਵਾਰੀ ਆਉਂਦੀ ਹੈਗੀ। ਉਸ ਟਾਈਮ ਦੇ ਉੱਤੇ ਉਹਨਾਂ ਦੀ ਵੀਡੀਓ ਬਣਦੀ ਹੈਗੀ। ਫਿਰ ਉਹ ਕੁੜੀ ਨਾ ਚੀਕਦੀ ਹੈ, ਕੁਰਲਾਉਂਦੀ ਹੈ। ਇਹ ਵੀਡੀਓ ਲੀਕ ਹੋਈ ਸੀਗੀ, ਸਭ ਤੋਂ ਪਹਿਲੀ ਵੀਡੀਓ ਸੀ ਇਹ। ਅਤੇ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਉਸ ਟਾਈਮ ਦੇ ਉੱਪਰ 2011-12 ਦੇ ਵਿੱਚ WhatsApp ਬਹੁਤ ਘੱਟ ਲੋਕ ਯੂਜ਼ ਕਰਦੇ ਸੀਗੇ, ਆਈ ਸੀ ਇਹ ਵੀਡੀਓ, ਗਰੁੱਪਾਂ ਦੇ ਵਿੱਚ ਬਹੁਤ ਘੁੰਮੀ ਸੀਗੀ, ਲੋਕਾਂ ਨੇ ਬੜੇ ਚਾਅ ਨਾਲ ਦੇਖੀ।
ਹੂੰ।